ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਲੱਗੇ ਹਾਂ ਪੀਲੇ ਮਿੱਠੇ ਚੌਲ ਜੀ। ਹਾਂਜੀ, ਇਹਨਾਂ ਲਈ ਸਾਡੇ ਕੋਲ ਸਮਾਨ ਤਿਆਰ ਹੈਗਾ ਜੀ। ਚੌਲ ਆ ਜੀ, ਖੰਡ ਆ ਜੀ, ਘਿਓ ਆ, 2 ਚਮਚੇ ਘਿਓ ਦਾ, ਇੱਕ ਕਟੋਰੀ ਸਾਡੇ ਕੋਲ ਚੌਲ ਆ ਜੀ। ਬਾਕੀ ਜੀ ਆ ਸੁੱਕੇ ਮੇਵੇ ਆ, ਠੂਠੀ ਆ, ਸੋਗੀ ਆ, ਲੌਂਗ ਆ ਜੀ, ਤਾਂ ਪੀਲਾ ਰੰਗ ਆ, ਇਹ ਲੱਡੂਆਂ ਵਾਲਾ ਪੀਲਾ ਰੰਗ ਆ ਜੀ। ਹਾਂਜੀ, ਗੈਸ ਚਲਾ ਕੇ ਆਪਾਂ ਹੁਣ ਇੱਕ ਕਟੋਰੀ ਹੈਗੇ ਸਾਡੇ ਚੌਲ, 2 ਕਟੋਰੀ ਅਸੀਂ ਪਾਣੀ ਦੀ ਪਾਵਾਂਗੇ, ਪਾ ਕੇ ਗਰਮ ਰੱਖਾਂਗੇ ਜੀ। ਹਾਂਜੀ, ਸਾਡਾ ਪਾਣੀ ਗਰਮ ਹੋ ਗਿਆ ਜੀ। ਪੌਣੀ ਕੌਲੀ ਖੰਡ ਦੀ ਵਿੱਚ ਪਾਵਾਂਗੇ 2 ਕਟੋਰੀ ਪਾਣੀ ਦੇ ਵਿੱਚ। ਇਹ ਬਣਾਵਾਂਗੇ ਅਸੀਂ ਚਾਸਣੀ ਜੀ। ਚਾਸਣੀ ਨੂੰ ਦੋ ਉਬਾਲੇ ਦਵਾਵਾਂਗੇ ਦੋ ਚਾਰ ਕੁ, ਫਿਰ ਇਹਨੂੰ ਗੈਸ ਨੂੰ ਆਪਾਂ ਬੰਦ ਕਰ ਦੇਵਾਂਗੇ। ਹੁਣ ਇਹਦੇ ਵਿੱਚ ਪਾਣੀ ਵਿੱਚ ਅਸੀਂ ਲੱਡੂਆਂ ਵਾਲਾ ਥੋੜ੍ਹਾ ਜਿਹਾ ਰੰਗ ਪਾਵਾਂਗੇ ਤਾਂ ਕਿ ਸਾਡੇ ਚੌਲ ਪੀਲੇ ਰੰਗ ਦੇ ਬਣ ਜਾਣ। ਲਓ ਜੀ, ਸਭ ਤੋਂ ਪਹਿਲਾਂ ਹੁਣ ਅਸੀਂ ਗੈਸ ਚਲਾਵਾਂਗੇ। ਗੈਸ ਚਲਾ ਕੇ ਪਤੀਲਾ ਉੱਤੇ ਰੱਖ ਦਿੱਤਾ ਜੀ। ਇਸ ਵਿੱਚ ਅਸੀਂ 2 ਚਮਚੇ ਘਿਓ ਦੇ ਪਾਵਾਂਗੇ ਜੀ, ਵੱਡੇ 2 ਚਮਚੇ। ਸਾਡਾ ਹੁਣ ਘਿਓ ਗਰਮ ਹੋ ਚੁੱਕਿਆ ਆ। ਹੁਣ ਅਸੀਂ ਇਸ ਵਿੱਚ ਪਾਵਾਂਗੇ ਸੁੱਕੇ ਮੇਵੇ। ਲਓ ਜੀ, ਸੁੱਕੇ ਮੇਵੇ ਵਿੱਚ ਪਾ ਰਹੇ ਹਾਂ। ਥੋੜ੍ਹੇ ਜਿਹੇ ਲੌਂਗ ਵੀ ਪਾ ਲਵਾਂਗੇ, ਦੋ ਚਾਰ ਕੁ ਸਾਬਤੇ ਹੀ ਲੌਂਗ ਪਾਣੇ ਆ ਜੀ।
ਲਓ ਜੀ, ਸਾਡੇ ਸੁੱਕੇ ਮੇਵੇ ਭੁੱਜ ਗਏ ਹੈਗੇ ਆ, ਤਾਂ ਹੁਣ ਅਸੀਂ ਆਪਾਂ ਪਾਵਾਂਗੇ ਇਹਦੇ ਵਿੱਚ ਚੌਲ। ਲਓ ਜੀ, ਚੌਲ ਪਾਤੇ ਆ। ਚੌਲ ਪਾ ਕੇ ਇਹਨਾਂ ਨੂੰ 2 ਮਿੰਟ ਮੇਵਿਆਂ ਵਿੱਚ ਘਿਓ 'ਚ ਰਲਾਵਾਂਗੇ। ਮੱਠੀ ਮੱਠੀ ਅੱਗ ਰੱਖਾਂਗੇ ਜੀ, ਤੇਜ਼ ਅੱਗ ਨਹੀਂ ਕਰਨੀ ਅਸੀਂ, ਮੱਠੀ ਅੱਗ ਤੇ ਹੀ ਸੇਕਾ ਲਵਾਵਾਂਗੇ। ਸਾਡੇ ਚੌਲ ਭੁੱਜ ਚੁੱਕੇ ਆ ਜੀ ਘਿਓ ਵਿੱਚ। ਹੁਣ ਅਸੀਂ ਇਹਨਾਂ ਵਿੱਚ ਪਾਣੀ ਪਾਈਏ। ਦੇਖੋ ਜੀ, ਪਾਣੀ ਪਾਤਾ ਚੌਲਾਂ ਦੇ ਵਿੱਚ। 1-2 ਮਿੰਟ ਅਸੀਂ ਇਹਨਾਂ ਚੌਲਾਂ ਨੂੰ ਹਿਲਾਵਾਂਗੇ ਤਾਂ ਜੋ ਸਾਡਾ ਚੰਗੀ ਤਰ੍ਹਾਂ ਇਹਨਾਂ ਵਿੱਚ ਮਿੱਠਾ ਰਲ ਜਾਵੇ। ਅੱਗ ਆਪਾਂ ਮੱਠੀ ਮੱਠੀ ਰੱਖਾਂਗੇ। ਮੱਠੀ ਅੱਗ 'ਤੇ ਚੌਲ ਸਾਡੇ ਫੁੱਲ ਕੇ ਬਣਨਗੇ। ਲਓ ਜੀ, ਹੁਣ ਅਸੀਂ ਚੌਲਾਂ ਨੂੰ ਹਿਲਾਵਾਂਗੇ। 5 ਮਿੰਟ ਹੋ ਗਏ ਸਾਨੂੰ ਚੌਲ ਬਣਾਉਂਦਿਆਂ ਨੂੰ ਜੀ। 5 ਕੁ ਮਿੰਟ ਅਸੀਂ ਹੋਰ ਇਹਨਾਂ ਨੂੰ ਲਵਾਵਾਂਗੇ, ਫਿਰ ਆਪਾਂ ਅਸੀਂ ਗੈਸ ਬੰਦ ਕਰਾਂਗੇ। ਬਾਰ-ਬਾਰ ਅਸੀਂ ਖੇੜਾ ਨਹੀਂ ਦੇਵਾਂਗੇ। ਲਓ ਜੀ, ਸਾਡੇ ਮਿੱਠੇ ਚੌਲ ਬਣ ਕੇ ਤਿਆਰ ਹੋ ਗਏ ਹਨ। ਹੁਣ ਇਹਨਾਂ ਨੂੰ ਅਸੀਂ ਹਿਲਾ ਕੇ 2 ਮਿੰਟ ਲਈ ਢੱਕ ਕੇ ਰੱਖ ਦੇਵਾਂਗੇ ਤਾਂ ਜੋ ਸਾਡੇ ਚੌਲ ਫੁੱਲ ਜਾਣ। ਦੇਖੋ ਜੀ, ਇਹ ਚੌਲ ਅੱਗੇ ਵਿਆਹਾਂ ਸ਼ਾਦੀਆਂ 'ਤੇ ਬਣਾਏ ਜਾਂਦੇ ਸਨ, ਖੁਸ਼ੀ ਦੇ ਤੌਰ 'ਤੇ ਵਰਤਦੇ ਸਨ। ਹੁਣ ਆਪਾਂ ਇਹਨਾਂ ਨੂੰ ਬਣਾ ਕੇ ਅਸੀਂ ਪੀਰਾਂ ਦੀ ਜਗ੍ਹਾ 'ਤੇ ਮੱਥਾ ਵੀ ਟੇਕ ਸਕਦੇ ਹਾਂ, ਦਲੀਆ ਵੀ ਦੇ ਸਕਦੇ ਹਾਂ, ਘਰ ਖਾਣ ਲਈ ਬਣਾ ਵੀ ਸਕਦੇ ਹਾਂ। ਬਹੁਤ ਥਾਈਂ ਅਸੀਂ ਖੁਸ਼ੀ ਦੇ ਤੌਰ 'ਤੇ ਇਹਨਾਂ ਚੌਲਾਂ ਨੂੰ ਬਣਾ ਕੇ ਵਰਤ ਸਕਦੇ ਹਾਂ।
ਲਓ ਜੀ, ਹੁਣ 2 ਮਿੰਟ ਲਈ ਆਪਾਂ ਢੱਕਣ ਦੇ ਕੇ ਇਹਨਾਂ ਨੂੰ ਬੰਦ ਕਰ ਦਈਏ, ਗੈਸ ਨੂੰ ਬੰਦ ਕਰ ਦਈਏ ਜੀ। ਚੌਲ ਬਣ ਕੇ ਤਿਆਰ ਹੋ ਗਏ ਆ। ਲਓ ਜੀ, ਸਾਡੇ ਚੌਲ ਬਣ ਕੇ ਤਿਆਰ ਹੋ ਗਏ ਆ ਜੀ। ਦੇਖੋ ਕਿੰਨਾ ਵਧੀਆ ਕਲਰ ਆਇਆ ਜੀ, ਬਹੁਤ ਵਧੀਆ ਬਣੇ ਆ ਜੀ। ਦੇਖੋ ਜੀ, ਤੁਸੀਂ ਵੀ ਇਸੇ ਤਰ੍ਹਾਂ 10-12 ਮਿੰਟ ਵਿੱਚ ਚੌਲ ਬਣਾ ਕੇ ਤਿਆਰ ਕਰਕੇ ਆਪ ਵੀ ਖਾਓ ਤੇ ਆਏ ਗਏ ਪ੍ਰਾਹੁਣਿਆਂ ਨੂੰ ਵੀ ਖਿਲਾਓ। ਲਓ ਜੀ, ਹੁਣ ਆਪਾਂ ਇਹਨਾਂ ਚੌਲਾਂ ਨੂੰ ਪਲੇਟ ਵਿੱਚ ਪਾ ਕੇ ਸਜਾਵਾਂਗੇ।
ਉਹ ਵੀ ਗਿਆ ਜੀ।
ਬਹੁਤ ਵਧੀਆ, ਬਹੁਤ ਵਧੀਆ ਜੀ, ਚਾਵਲ ਫੁੱਲ ਕੇ ਬਹੁਤ ਵਧੀਆ ਬਣ ਗਏ ਆ। ਲਓ ਜੀ, ਸਾਡੇ ਕੋਲ ਹੁਣ ਮਿੱਠੇ ਚੌਲਾਂ ਦੀ ਪਲੇਟ ਤਿਆਰ ਹੈ ਜੀ। ਹੁਣ ਅਸੀਂ ਇਹਨਾਂ ਤੇ ਸੁੱਕੇ ਮੇਵੇ ਪਾ ਕੇ ਸਜਾਵਾਂਗੇ ਜੀ। ਲਓ ਜੀ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਚਾਵਲ ਬਣ ਚੁੱਕੇ ਆ ਜੀ, ਬਹੁਤ ਵਧੀਆ। ਤੁਸੀਂ ਵੀ ਇਸੇ ਤਰ੍ਹਾਂ 10-12 ਮਿੰਟ ਵਿੱਚ ਚੌਲਾਂ ਨੂੰ ਬਣਾਓ ਤੇ ਖਾਓ, ਆਪਣੇ ਆਏ ਗਏ ਨੂੰ ਵੀ ਖਿਲਾਓ ਜੀ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੇ ਜੀ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।